ਅੱਜ ਦੀ ਸ਼ਾਰਟ ਵੀਡੀਓ ਜਿਹੜੀ ਆਪਾਂ ਬਾਈ ਬਣਾਈ ਆ, ਫਾਰਮ 'ਚ ਦਿਖਾਉਣੇ ਆ ਤੁਹਾਨੂੰ। ਟੌਪ ਬਰੀਡ ਵੈੜ ਆ ਜਿਹੜੀ ਬਾਈ ਸੇਲ ਕਰ ਰਹੇ ਆ, ਤੇ ਜਿਹੜੀ ਵੀਡੀਓ ਆ ਨਾ ਅੱਜ ਦੀ ਆਪਾਂ ਫਾਰਮ 'ਚੋਂ ਬਣਾਈ ਆ, ਬਹੁਤ ਸੋਹਣੀ ਬਰੀਡ ਆ ਬਾਈ ਕੋਲੇ ਸਾਰੀ, ਉਹਨਾਂ ਵਿੱਚੋਂ ਹੀ ਅੱਜ ਇੱਕ ਵੈੜ ਸੇਲ ਕਰ ਰਹੇ ਆ। ਬਾਈ ਜੀ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਕਿੰਨੇ ਕੁ ਦਿਨ ਲੈ ਜੂਗੀ?
ਇਹ ਛੇ ਕੁ ਦਿਨ ਲੈ ਜੂ, ਪੰਜ ਛੇ ਦਿਨ।
ਛੇ ਪੰਜ ਛੇ ਦਿਨ ਬਾਈ ਕਹਿੰਦੇ ਬਾਈ ਲੈ ਜੂਗੀ। ਤੋਰਾ ਇੱਕ ਨੰਬਰ, ਹਵਾਨਾ ਸੋਹਣਾ ਤਿਆਰ ਕਰਦੀ ਆਉਂਦੀ ਆ। ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ?
ਇਹ ਪੰਜ ਛੇ ਦਿਨਾਂ ਦੀ ਕੱਚੀ ਹੈ।
ਤੇ ਕਿੰਨਾ ਕੁ ਦੁੱਧ ਦਿੱਤਾ ਜੀ ਇਹਨੇ?
ਦੁੱਧ ਪੈਂਤੀ ਲੀਟਰ ਦਿੱਤਾ ਜੀ ਪਿਛਲੇ ਸੂਏ।
ਠੀਕ ਆ। ਐਤਕੀ ਕਿੰਨੀ ਕੁ ਉਮੀਦ ਆ ਜੀ ਤੋਂ?
ਐ ਤੇ ਤਾਂ ਚਾਲੀ ਤੋਂ ਬਾਹਰ ਤਹਾਂ ਜਾਊ ਜੀ ਇਹ।
ਬਾਕੀ ਕੱਦ ਵਜਣ ਵਾਲੀ ਆ ਬਾਈ, ਪਲੀ ਸਮੀ ਚੰਗੀ ਆ, ਬਰੀਡ ਇੱਕ ਨੰਬਰ ਆ ਗਈ, ਚਮਕ ਦਮਕ ਵਾਲੀ ਆ, ਥਣਾ ਦਾ ਸਾਈਜ਼ ਸੋਹਣਾ। ਬਾਈ ਕਹਿੰਦੇ ਹੱਥੀਂ ਵੀ ਚਵਾਈ ਕਰ ਲਿਓ, ਭਾਵੇਂ ਮਸ਼ੀਨ ਤੇ ਕਰ ਲਿਓ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਮੁੱਲ ਆ ਜਿਹੜਾ ਡਿਮਾਂਡ ਆ ਉਹ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ। ਬਾਕੀ ਬਾਈ ਕਹਿੰਦੇ ਕਰ ਦਿਆਂਗੇ ਮਾਣ ਤਾਨ ਥੋੜਾ ਘਣਾ ਆਏਗਾ ਇਹਦਾ। ਪਿੰਡ ਹੈਗਾ ਢਵਾਲੀ, ਜ਼ਿਲ੍ਹਾ ਇਹਨੂੰ ਬਠਿੰਡਾ, ਤਹਿਸੀਲ ਫੂਲ। ਨੇੜੇ ਪਿੰਡ ਦੀ ਜੇ ਗੱਲ ਕਰੀਏ ਬਾਈ, ਇਧਰੋਂ ਆਉਂਦਾ ਤਾਂ ਭਾਈ ਰੂਪਾ, ਸੰਨਾ ਗੁਲਾਬ ਸਿੰਘ ਵਾਲਾ। ਤੇ ਬਾਈ ਹੋਰ ਆਪਾਂ ਨੂੰ ਕਿਹੜੇ ਕਿਹੜੇ ਪਿੰਡ ਨੇੜੇ ਆ?
ਫੂਲ ਆ ਜੀ।
ਠੀਕ ਹੈ, ਫੂਲ ਆ। ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਭਾਈ ਰੂਪਾ ਛਿਹੱਤਰ ਨੌ ਸਤਾਹਠ ਪੈਂਤੀ ਛੇ ਪੰਦਰਾਂ ਜੀ।
ਠੀਕ ਹੈ ਬਾਈ, ਬਾਕੀ ਸਕਰੀਨ ਤੇ ਚੱਲੂਗਾ ਬਾਈ, ਨੋਟ ਕਰ ਲਿਓ। ਤੇ ਕੋਈ ਬਾਈ ਦਾ ਬਾਈ ਵਪਾਰ ਦਾ ਕੰਮ ਨਹੀਂ।